ਰਾਂਝਾ ਪੈਂਤੜਾ ਬਦਲਦਾ ਹੈ। ਹੇ ਰਾਂਝੇ ਆਖਿਆ ਮੁੱਲਾਂ ਨੂੰ ਹੱਥ ਆਵੇ, ਇੱਕ ਦੂਸਰੇ ਦੇ ਅਸੀਂ ਯਾਰ ਹੋਏ। ਅੱਠ ਪਹਿਰ ਗੁਜ਼ਾਰਨੇ ਅਸੀਂ ਇੱਥੇ, ਕੱਲ੍ਹ ਵੇਖ ਲਈ ਮਸਜਿਦੋਂ ਬਾਹਰ ਹੋਏ। ਤੁਸੀਂ ਦੱਸਿਆ ਆਪਣਾ ਆਪ ਸਾਨੂੰ, ਇਸੇ ਲਈ ਹਾਂ ਤਾਬਿਆਦਾਰ ਹੋਏ। ਪੜਦੇ ਕੱਜੀਏ ਬੰਦ ਜ਼ੁਬਾਨ ਕਰਕੇ, ਇਹੋ ਸਾਹਿਬ ਨਾਲ ਕੌਲ ਇਕਰਾਰ ਹੋਏ। ਰਾਂਝਾ ਆਰਾਮ ਕਰਦਾ ਹੈ ਤੇ ਮੁੱਲਾਂ ਆਰੇ ਲੱਗਦਾ ਹੈ। ਰਾਂਝਾ ਸੌਂ ਗਿਆ ਜਦੋਂ ਨਿਬੇੜ ਝਗੜਾ, ਮੁੱਲਾਂ ਵੱਲ ਮਚਾਂਦੇ ਜਾਂਦਾ ਏ। ਕੰਨਾਂ ਵਿੱਚ ਉਹ ਘੱਤ ਕੇ ਉਂਗਲਾਂ ਨੂੰ, ਖਲਕਤ ਵਾਂਗ ਦੇ ਨਾਲ ਜਗਾਉਂਦਾ ਏ। ਫਿਰ ਲੈ ਕੇ ਨਾਲ ਨਮਾਜ਼ੀਆਂ ਨੂੰ, ਮੱਥਾ ਸਜਦਿਆਂ ਵਿੱਚ ਘਸਾਉਂਦਾ ਏ। ਮੀਟ ਅੱਖੀਆਂ ਬਾਂਹ ਨੂੰ ਕਰ ਇਕੱਠਾ, ਜਿਸਮ ਵਿੱਚ ਰਕੂ ਝੁਕਾਉਂਦਾ ਏ। ਕਦੇ ਵੱਲ ਅਸਮਾਨ ਦੇ ਝਾਕਦਾ ਏ, ਕੁਛ ਮੂੰਹ ਅੰਦਰ ਗੁਣਗੁਣਾਉਂਦਾ ਏ। ਕਰਕੇ ਠੱਗੀਆਂ ਲੋਕਾਂ ਦੇ ਨਾਲ ਸਾਹਿਬ, ਜਾਣੀ ਜਾਣ ਤੋਂ ਭੇਦ ਲੁਕਾਉਂਦਾ ਏ, ਜਾਣੀ ਜਾਣ ਤੋਂ ਭੇਦ ਲੁਕਾਉਂਦਾ ਏ।